ਗੁੱਡ ਮਾਰਨਿੰਗ ਠੇਕੇਦਾਰ ਸਾਹਿਬ, ਠੇਕੇਦਾਰ ਸਾਹਿਬ ਗੁੱਡ ਮਾਰਨਿੰਗ। ਸ਼ਟਰਿੰਗ ਵਾਲੇ ਵੀਰ ਜੀ ਗੁੱਡ ਮਾਰਨਿੰਗ। ਅੱਜ ਖੋਲ ਦਿਓਗੇ? ਅੱਜ ਜੈ ਜੈਕਾਰ ਕਰਾ ਦਿਓ ਬਸ। ਅਸੀਂ ਲੈਂਟਰ ਵੇਖਣਾ ਕਿਵੇਂ ਦਾ ਨਿਕਲਣਾ, ਠੀਕ ਆ ਨਾ? ਗੁਲਾਬ ਜਾਮਣਾ ਖਾ ਤੇ ਤੂੰ ਫੇਰ ਖਾਈ ਜਾਨੀ ਆ। ਅੱਗੇ ਹੋਰ ਬਾਲੂ ਸ਼ਾਹੀ ਵਰਗੀ ਲੈ, ਅੱਗੇ ਗੁਲਾਬ ਜਾਮਣ ਵਰਗੀ ਹੋਈ ਜਾਨੀ ਹੌਲੀ ਹੌਲੀ ਫੁੱਲ ਫੁੱਲ ਕੇ। ਲੈ ਉਹ ਵੇ ਖਾਣਾ ਹੈ ਤੇ ਮੈਂ ਦੱਬੀ ਆਉਂਦੀ ਖਾਣ ਤੇ।
ਕਹਿੰਦੀ ਅੱਜ ਦੋ ਖਾ ਲੈਣ ਦੋ, ਮੈਂ ਕਿਹਾ ਅੱਜ ਤਾਂ ਮੁੱਕ ਜਾਣੀਆਂ, ਫਿਰ ਕਿੱਥੇ ਰਹਿਣਗੀਆਂ?
ਟੀ-ਸ਼ਰਟ ਦੱਸੋ ਕਿਹਦੀ ਆ?
ਅੱਜ ਖਾ ਲੈਂਦਾ। ਲੈ ਇਹ ਕਿਹਦੀ ਪਾਈ ਫਿਰਦੀ ਟੀ-ਸ਼ਰਟ?
ਨਹੀਂ, ਉੱਥੇ ਜਾ ਕੇ ਖਾਊਂਗੀ ਡਾਕਟਰ ਦੇ। ਸਾਡੀ ਮੰਮੀ ਦੀ।
ਲੈ ਬਾ ਠੀਕ ਆ, ਹੌਲੀ ਹੌਲੀ ਮੰਮੀ ਦੇ ਕੱਪੜਿਆਂ ਤੇ ਕਬਜ਼ਾ ਕਰੀ ਜਾ ਉਹਦੀਆਂ ਦੇ। ਹਰਲੀਨ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੁਛ ਨਹੀਂ ਕਹਿਣਾ ਚਾਹੋਗੇ? ਇਹ ਮੱਟਲ ਆ, ਇਹ ਬਾਅਦ ਮੇਰੇ ਮੋੜ ਫੁੱਲ ਦੀ ਜਾਣਾ ਹੌਲੀ ਮਿੱਠਾ ਖਾ ਖਾ ਹੋਵੇ। ਤੋੜੇ ਵੀ ਚੱਕ ਲੈ ਇੱਕ ਪੀਸ, ਚੱਕ ਲੈ ਇੱਕ ਪੀਸ, ਕੋਈ ਨਹੀਂ ਹੁੰਦਾ।
ਸੰਦੀਪ ਲੈ ਲੈ ਕੋਈ ਨਾ। ਔਰ ਉਹਦੇ ਵੱਲ ਮੂੰਹ ਵੱਲ ਨਾ ਵੇਖ।
ਗੁਰਦੀਪ ਉਹਦੇ ਮੂੰਹ ਵੱਲ ਨਾ ਵੇਖ, ਚੱਕ ਲੈ ਇੱਕ ਪੀਸ, ਇੱਕ ਲਾਸਟ ਵਾਲਾ ਹੀ ਆ।
ਕੋਈ ਨੀ, ਚੱਕ ਲਾ ਸੰਦੀਪ, ਚੱਕ ਲਾ। ਹਾਂ।
ਲੈ ਗੱਲ ਹੁੰਦੀ ਸਾਰੇ ਪਿਆਰ ਦੀ ਆ। ਸਾਡੇ ਨਾ ਦੂਜਾ ਉਹ ਆਪਣੇ ਘਰੇ ਭੈਣ ਕੰਮ ਕਰਦੀ ਆ, ਉਹਦੀ ਮੰਮੀ ਆਪਦੇ ਪਿੰਡ ਗਈ ਸੀ ਹੈਂ, ਤੇ ਵੇਖ ਲਾ ਉੱਥੋਂ ਉਹਨਾਂ ਨੇ ਕਿਹਾ ਵੀ ਤੂੰ ਉਹਨਾਂ ਦੇ ਘਰੇ ਕੰਮ ਕਰਦੀ ਤੇ ਸਾਡੇ ਘਰੇ ਸਬਜ਼ੀ ਲੈ ਕੇ ਜਾ ਹੈ। ਵੇਖ ਲੈ ਸਪੈਸ਼ਲ ਸਬਜ਼ੀ ਆਈ ਆ ਤੇ ਮੈਂ ਤੁਹਾਨੂੰ ਦੱਸ ਦਿਆਂ ਕੀ ਕੀ ਆਈਟਮਾਂ ਆਈਆਂ ਨੇ।
ਪਾਲਕ
ਪਾਲਕ ਆ ਭਾਜੀ, ਮੂਲੀਆਂ ਵਾ ਤੇ ਥੱਲੇ ਗੋਭੀ ਵੀ ਆ ਭਾਜੀ ਇਹਦੇ ਵਿੱਚ।
ਤੇ ਗਾ
ਇਧਰ ਵਾਹ ਵਾਹ ਵੈਰਾਈਟੀ ਆ ਚੁੱਕੀ ਆ ਮੇਰੇ ਵੀਰਿਓ। ਜੈ ਜੈਕਾਰ। ਅੱਜ ਕੱਲ ਨੂੰ ਮੂਲੀਆਂ ਵਾਲੀਆਂ ਪਰਾਠੀਆਂ ਤੇ ਅੱਜ ਸ਼ਾਮ ਨੂੰ ਗੋਭੀ ਵਾਲੀਆਂ।
ਵਿਆਹ ਵੇਖਣਾ ਨਾ।
ਕੱਲ ਨੂੰ ਵਿਆਹ ਸੱਚ, ਕੱਲ ਨੂੰ ਵਿਆਹ, ਸੌਰੀ। ਪਰ ਅੱਜ ਸ਼ਾਮ ਨੂੰ ਤਾਂ ਫਿਰ ਬ- ਦੂਜੀ ਉਹ ਰੱਖੀ ਹੈ ਨਾ ਗੋਭੀ। ਨਹੀਂ ਸਟੋਰ ਕਰੋ ਭਾਈ ਇਹਨਾਂ ਨੂੰ, ਮੂਲੀਆਂ ਮਾਲੀਆਂ ਸਟੋਰ ਕੀਤੀਆਂ ਜਾਣ ਇਹ ਆਪਣੀਆਂ ਕੰਮ ਦੀਆਂ। ਹਾਲੇ ਦੋ ਦਿਨ ਵਿਆਹ ਚੱਲਦਾ ਵਾ। ਲੈ ਵੀ ਗੋਭੀ ਵੇਖੋ, ਚੈੱਕ ਕਰੋ ਤੇ ਗੋਭੀ।
ਫਰੈਂਡੋ ਚੱਕ ਦੀ ਗਰੀਬੀ ਟਾਈਮ ਨਾਲ ਤੜਕੇ ਤੜਕੇ ਰਾਜੂ ਤੇ ਤੜਕੇ ਤੜਕੇ ਅਸੀਂ ਵੱਜ ਸੱਦੀ ਜਾ ਰਹੇ, ਅਸੀਂ ਜਾ ਰਹੇ ਹਾਂ ਜੀ ਵਿਆਹ ਤੇ, ਮਿਲਦੇ ਹਾਂ ਅੱਜ ਵਿਆਹ ਤੇ। ਚੱਲੇ ਚੱਲੇ, good morning, have a nice day, Sat Sri Akal, love you ਅੰਨੇ। ਸਾਰੇ ਸੀਨੀਅਰ ਸਿਟੀਜ਼ਨ ਆਪਣੇ ਨਾਲ ਸਨੈਪਚੈਟ ਘੱਟ ਪਾ ਸਕਦੇ ਅੱਜ ਆਪਾਂ। ਲਾਲਾ ਲਾਲਾ ਘੱਟ ਹੋਣੀ ਆ, ਵੇਟ ਕਰੋ, ਹੁਣ ਵਿਆਹ ਤੇ ਪਹੁੰਚ ਗਏ। ਚੱਕਦਾ ਗਰੀਬੀ ਉੱਥੇ ਜਾ ਕੇ। ਸੀਜ਼ਨ ਨਹੀਂ ਸਾਰਾ ਸਾਲ ਆ ਹੀ ਰਹਿਣਾ ਮਿੱਤਰਾਂ ਦਾ ਹਾਲ। ਜਾਂਦੇ ਪਹੁੰਚਦੇ ਪਹੁੰਚਦੇ ਮੈਂਬਰ ਆ ਗਈ ਟੀਮ, ਆ ਗਈ ਟੀਮ ਸਾਰੀ। ਕੈਮਰਾ ਸਾਫ਼ ਕਰੀਏ ਯਾਰ, ਚੱਲਦੇ ਚੱਲਦੇ ਟੀਮ। ਚਲੋ ਚਲੋ, ਅੱਜ ਗਾਹ ਪਾ ਦੇਣਗੀ। ਟੀਮ ਲੇਟ ਹੋ ਗਈ ਸਾਰੀ। ਸਪੈਸ਼ਲ ਟ੍ਰੀਟਮੈਂਟ ਦਿੱਤਾ ਜਾਣਾ ਗਿੰਦਰਾ ਚੱਕ ਦੇ ਗਰੀਬੀ। ਪਕੌੜੇ ਪਾਰਟੀ ਟੀਮ ਇੱਥੇ ਬਹਿਣ ਲੱਗੀ ਜੇ। ਵਾਹ ਜੀ ਵਾਹ, ਚੱਕ ਦਾ ਗਰੀਬੀ। ਵੀਰ ਜੀ ਵੀਡੀਓ ਬਣਾਉਂਦੇ, ਬਹੁਤ ਨਾਈਸ ਕੰਮ ਭਾਈ ਤੁਹਾਡਾ।
ਪਹਿਲਾਂ ਲੈ ਕੇ ਆਏ ਸਭ ਤੋਂ। ਹੋਰ ਬਾਈ ਜੀ, ਕੀ ਹਾਲ ਚਾਲ ਜੀ? ਬਹਿ ਜਾ, ਬਹਿ ਜਾ, ਟੈਨਸ਼ਨ ਨਾ ਲਓ।
ਚਲੋ ਬੈਠੋ ਪਕੌੜੇ ਪਾ ਟੀਮ।
ਆ ਬਹਿ ਇੱਥੇ। ਆਉਣ ਦੋ, ਆਉਣ ਦੋ ਛੇਤੀ। ਤੁਸੀਂ ਤਾਂ ਪਰੌਂਠੇ ਖਾਦੇ ਨਾ, ਆਲੂ ਵਾਲੇ ਖਾਦੇ ਨਾ? ਸਹੁੰ ਖਾਓ, ਨਹੀਂ ਖਾਦੇ? ਤੂੰ ਸਹੁੰ ਖਾ। ਕੁਛ ਤਾਂ ਚੀਜ਼ ਤੇਰੇ ਅੰਦਰ ਤੇਜ਼ ਗਈ ਆ, ਦੱਸ ਦੇ ਅਸਲਾ ਕਿਹੜਾ ਤੇਰੇ ਅੰਦਰ। Ready team, okay report ਆ? ਲਿਆਓ ਫਿਰ, ਆਉਣ ਦੋ ਭਾਈ। ਪੈ ਜਾ ਟੁੱਟ ਕੇ, ਮਿੱਠੇ ਨਾਲ ਸ਼ੁਰੂਆਤ ਹੋ ਚੁੱਕੀ ਆ। ਆਓ ਚੱਕ, ਆਊਗੇ ਦੋ ਦੋ। ਅਵੀ ਨੇ ਰੱਖੀ ਆਉਣੀ ਤੈ ਭਾਈ ਆਉਣੀ। ਆਓ ਜਾਂਦਾ ਜੀ। ਤੇਜ਼ਾਬ ਦੀਆਂ ਗੋਲੀਆਂ ਨਾਲ ਸੌਂ ਗਿਆ ਦੱਸੀ ਜੇਬ ਚ ਆ ਮਾਲ ਜਦੋਂ ਕਿਤੇ ਤੇਜ਼ ਹੋ ਗਿਆ ਤੇ ਨਾਲ ਹੀ ਤੇਜ਼ਾਬ ਦੀਆਂ ਗੋਲੀਆਂ ਚੱਕ ਦੇਣੀਆਂ ਆ। ਤੂੰ ਕੀ ਕਹਿਣਾ ਵਾ, ਤੈਨੂੰ ਕੀ ਓਏ, ਕੀ ਕੀ ਆਈ? ਤੇਜ਼ਾਬ ਦੀਆਂ ਗੋਲੀਆਂ ਨਾਲ ਆ, ਮਾਲ ਲਿਆਓ। ਦੱਸ ਕਿੰਦਰ ਦੀ ਆਉਂਦੀ ਗੱਲ ਦੀ, ਤੇਰੀ ਨਹੀਂ ਆਉਂਦੀ ਇਹਦੇ ਢਿੱਡ ਵੇਖ ਇਹਦਾ।
ਪਲੇਟ ਯਾਰ ਆ ਕਿਹੜੀ?
ਇਹ ਮੇਰੇ ਨਾਲ ਪੜਿਆ। ਆਈ ਤੇਜ਼ਾਬ ਦੇ ਪੱਤੇ ਲਿਆਂਦੇ ਵੀਰੇ, ਆਉਣ ਦੇ
ਆਉਂਦੇ ਆਉਂਦੇ ਨੱਪੀ ਆ।
ਲਿਆਂਦੇ ਪੱਤੇ ਤੇਜ਼ਾਬ ਦੇ।
ਹੁਣ ਜਿੰਨੇ ਮਰਜ਼ੀ ਰੱਖ ਦੇ।
ਉਹਨਾਂ ਆ ਭਾ ਭਾ ਨੂੰ ਤੁਸੀਂ ਤਾਂ ਖਾਓਗੇ? ਖਾ ਲਾਂਗੇ, ਖਾ ਲਾਂਗੇ। ਆਉਣ ਦੋ।
ਨਾ ਐ ਨਾ ਕਰ ਯਾਰ।
ਅੱਗੇ ਤੇ ਕਦੇ ਚਮਚੇ ਵਾਲੇ ਚੱਕਦਾ, ਹੱਥਾਂ ਨਾਲ ਚੱਕ ਤੂੰ ਮਾਮਾ, ਔਖਾ ਹੋ ਗਿਆ। ਆਹ ਦੇਖ, ਦਹੀਂ ਭੱਲੇ ਵੀ ਆਏ। ਪਤਾ ਮੈਨੇਜਮੈਂਟ ਕੌਣ ਕਰਨ ਡਿਆ? ਉਹ ਗਿਆ ਚੱਲਾ ਢਿੱਡਲ ਜਿਹਾ।
ਪਹਿਲਾਂ ਉਹਨੇ ਬਾਹਰ ਉਹਨੇ ਬਾਹਰ ਕਢਾ ਦੇਣੀ ਇਹਨੇ।
ਤੇਜ਼ਾਬ ਵਾਲੀਆਂ ਗੋਲੀਆਂ ਨਾਲ ਹੀ ਆ ਸਾਡੇ। ਤੇਰੀ ਮੈਂ ਇਕੱਲੇ ਦੀ ਆਉਂਦੀ ਐ, ਮੇਰੇ ਇਕੱਲੇ ਦੀ ਆ।
ਪਲੇਟ ਵੇ ਕਿੱਡੀ ਭਰੀ।
ਉਹ ਵੀ ਅੰਨੇ ਹੋਏ ਬੈਠੇ ਈ ਦੋਵੇਂ।
ਹਾਂ, ਆ ਮੱਕੀ ਮਰੀ ਪਈ ਆ, ਕੱਢ ਦੇ ਬਾਹਰ।
ਇੱਥੇ ਆ ਪਨੀਰ, ਗੋਭੀ ਖਾਈ ਜਾਉ, ਪਨੀਰ ਖਾਓ।
ਕਿੰਨੇ ਦੇ ਆਇਆ?
ਇੱਕ ਸੌ ਚਾਲੀ ਦੇ।
ਲਾ ਦੀਆਂ ਤੂੰ ਨਾਲੇ ਵੱਖੀਆਂ ਤਾਂ ਇਹਨਾਂ ਦੀਆਂ।
ਮੈਂਬਰ ਪੁੱਛ ਆਪਣੇ ਕਿੰਨੀ ਸਪੀਡ ਨਾਲ ਆਏ। ਇੱਕ ਘੰਟਾ ਪੰਜ ਮਿੰਟ 'ਚ ਇੱਥੇ ਪਹੁੰਚਦੇ ਸੀ।
ਸਾਢੇ ਦਸ ਵਜੇ ਆ ਗਏ।
ਨਹੀਂ ਨਹੀਂ ਅੱਕ ਵੀ ਮੁਬਾਰਕਾਂ ਹੋਈਆਂ ਤੈਨੂੰ। ਬਸ ਮੁੰਡਾ ਮੰਗਿਆ ਗਿਆ ਉਧਰ ਭਰਾਵਾ, ਦੱਸਣ ਦੇ ਉਧਰ ਮੰਗਿਆ ਗਿਆ ਐਵੇਂ ਹੀ। ਲਿਆਓ ਵੀ ਰੋਟੀ ਰੋਟੀ ਦਾ ਇੰਤਜ਼ਾਮ ਕਰੋ ਹੁਣ। ਉੱਗੇ ਅੱਜ ਨਾ ਸਾਡੇ ਕੋਲੇ ਆ, ਅੱਜ ਨਾ ਸਾਡੇ ਕੋਲੇ ਆ। ਚੱਲ ਜਾ ਬਾਹਰ, ਉਹ ਸਿਆਣੀ ਆ, ਮੁੜ ਗਈ ਵਾਪਸ। ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ, ਮਤਲਬ ਮੁੜ ਗਈ, ਮੁੜ ਗਈ। Good morning. ਚਲੇ
ਹਲਦੀ ਤੇ।
ਹਲਦੀ ਤੇ ਬਾਕੀ ਟੱਬਰ ਚਲ ਗਿਆ?
ਨਹੀਂ, ਅਜੇ ਉਹਨਾਂ ਵੀ ਜਾਣਾ, ਉਹ ਤਿਆਰ ਹੁੰਦੀਆਂ।
ਤੂੰ ਪਹਿਲਾਂ ਚੱਲੀ?
ਹੋਰ।
ਢਿੱਲੀ ਜਿਹੀ ਕਾਹਤੋਂ ਲੱਗਣ ਡਈ?
ਮੇਰੇ ਪੀੜਾਂ ਬਹੁਤ ਹੁੰਦੀਆਂ ਮੋਰਾਂ 'ਚ।
ਕਿੱਥੋਂ? ਮੈਂ ਪੁੱਛਿਆ ਡਾਈਟ ਡੂਟ ਤੇਰੀ ਲੱਭਦੇ ਆ ਵਾ ਚੰਗੇ ਲੈਵਲ ਦੀ।
ਦਵਾਈ ਤੇ ਲਿਆਉਣੀ ਆ, ਦਵਾਈ ਤਾਂ ਕਰਾਉਣੀ ਪੈਣੀ ਆ ਕੋਈ ਨਾ ਕੋਈ।
ਡਾਈਟ ਡਾਈਟ ਕਿੰਨੇ?
ਅੜ ਗਿਆ ਕਿਤੇ। ਲਿਆਓ ਗੁੱਡਾ ਹੋਰ।
ਤੁਹਾਡਾ ਗੁੱਡਾ ਵੱਢਿਆ ਗਿਆ ਵਾ।
ਉਹ ਵੱਢਿਆ ਵੱਢਿਆ ਨਹੀਂ ਜਾਂਦਾ, ਵੜਤਾ ਉਹਨਾਂ ਦਾ ਗਾਂ। ਇਹ ਵੀ ਸੂਟ ਪੂਰਾ?
ਹਾਂ, ਇਹ ਮੈਂ ਹਲਦੀ ਦੇ ਪਾਇਆ ਸੀ ਉਹਨਾਂ ਦੇ।
ਅੱਛਾ, ਇਹ ਕੱਲ੍ਹ ਨੂੰ ਹੈਗੀ ਮਹਿੰਦੀ ਅੱਜ?
ਅੱਜ ਹਲਦੀ, ਪਹਿਲੇ ਮਹਿੰਦੀ ਸੀ, ਹੁਣ ਹਲਦੀ ਆ, ਕੱਲ ਜਾਗੋ ਆ, ਪਰਸੋਂ ਵਿਆਹ।
ਅੱਛਾ, ਹੁਣ ਹਲਦੀ ਤੇ ਚੱਲੀ ਤੂੰ? ਓਕੇ, ਗੋ ਮਿੰਟ ਗਾਉਣ ਜਾਓ।
ਰਿਸ਼ਤੇ ਜੋ ਹਮੇਸ਼ਾ ਆਪਣੇ ਹੁੰਦੇ ਆ, ਬਿਨਾਂ ਕਹੇ ਸਭ ਕੁਝ ਕਹਿ ਜਾਂਦੇ ਆ, ਬਿਨਾਂ ਕਸੂਰ ਸਭ ਕੁਝ ਸਹਿ ਜਾਂਦੇ ਆ, ਦੂਰ ਰਹਿ ਕੇ ਵੀ ਆਪਣਾ ਫਰਜ਼ ਨਿਭਾ ਜਾਂਦੇ ਆ, ਉਹੀ ਰਿਸ਼ਤੇ ਆਪਣੇ ਕਹਿਲਾ ਜਾਂਦੇ ਆ। ਸੋ ਅੱਜ ਮੈਂ ਦਹੀਂ ਭੱਲੇ ਬਣਾ ਰਹੀ ਸੀ। ਦਹੀਂ ਭੱਲੇ ਬਣਾਉਣ ਲਈ ਮੈਂ ਓਵਰਨਾਈਟ ਧੁਲੀ ਮੂੰਗੀ ਤੇ ਉੜਦ ਦੀ ਦਾਲ ਨੂੰ ਸੋਕ ਕਰ ਲਿਆ ਸੀ। ਫਿਰ ਉਹਨੂੰ ਬਲੈਂਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਇੱਕ ਸਾਈਡ ਆਇਲ ਗਰਮ ਕਰ ਲਿਆ ਸੀ ਤੇ ਪੇਸਟ ਦੇ ਵਿੱਚ ਮੈਂ ਅਦਰਕ, ਲਸਣ, ਹਰੀ ਮਿਰਚ, ਜੀਰਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਇਹਦੇ ਵਿੱਚ ਮੈਂ ਨਮਕ ਵੀ ਪਾ ਲਿਆ ਸੀ। ਸੋ ਫਿਰ ਮੈਂ ਉਹਨੂੰ ਹੌਲੀ ਹੌਲੀ ਫਰਾਈ ਕਰਨ ਲੱਗੀ। ਫਰਾਈ ਕਰਨ ਲਈ ਜਿਹੜਾ ਭੱਲਿਆਂ ਦਾ ਸਾਈਜ਼ ਮੇਰਾ ਥੋੜ੍ਹਾ ਜਿਹਾ ਵੱਡਾ ਹੋ ਗਿਆ ਸੀ, ਉਹ ਮੈਨੂੰ ਪਤਾ ਨਹੀਂ ਸੀ ਕਿ ਬਾਅਦ ਵਿੱਚ ਪਾਣੀ 'ਚ ਪਾ ਕੇ ਤਾਂ ਹੋਰ ਫੁੱਲ ਜਾਣੇ ਨੇ, ਕਿਉਂਕਿ ਮੈਂ ਵੀ ਫਸਟ ਟਾਈਮ ਟਰਾਈ ਕੀਤਾ ਸੀ ਦਹੀਂ ਭੱਲੇ ਘਰੇ ਬਣਾਉਣ ਦਾ। ਸੋ ਉਸ ਤੋਂ ਬਾਅਦ ਮੈਂ ਦਹੀਂ ਭੱਲੇ ਦੇ ਲਈ ਉਹਦੀ ਮਿਕਸਚਰ ਤਿਆਰ ਕੀਤਾ, ਜਿਹੜੇ ਕਿ ਦਹੀਂ ਤੋਂ ਬਿਨਾਂ ਤਾਂ ਭੱਲੇ ਬਣ ਨਹੀਂ ਸਕਦੇ। ਸੋ ਮੈਂ ਸਭ ਤੋਂ ਪਹਿਲਾਂ ਦਹੀਂ ਲਿਆ, ਗਰੀਕ ਯੋਗਰਟ, ਉਹਦੇ ਵਿੱਚ ਮੈਂ ਦੁੱਧ ਪਾਇਆ। ਦੁੱਧ ਦੇ ਨੂੰ ਚੰਗੀ ਤਰ੍ਹਾਂ ਮੈਂ ਇਹਨੂੰ ਫੈਂਟ ਲਿਆ। ਫੈਂਟ ਕੇ ਇਹਦੀ ਵਧੀਆ ਸਮੂਥ ਜਿਹੀ ਪੇਸਟ ਬਣਾ ਲਈ ਸੀ। ਥੋੜ੍ਹਾ ਜਿਹਾ ਮੈਂ ਪਾਣੀ ਐਡ ਕਰ ਲਿਆ ਸੀ ਕਿਉਂਕਿ ਬੜਾ ਹੀ ਜ਼ਿਆਦਾ ਥਿੱਕ ਸੀ, ਕਿਉਂਕਿ ਉਹ ਸੀ। ਫਿਰ ਇਹਦੇ ਵਿੱਚ ਮੈਂ ਨਮਕ ਪਾਇਆ, ਇਹਦੇ ਵਿੱਚ ਮੈਂ ਚੀਨੀ ਪਾਈ, ਖੰਡ ਪਾਈ ਸੀ, ਬਰਾਊਨ ਸ਼ੂਗਰ ਮੈਂ ਯੂਜ਼ ਕੀਤੀ ਸੀ ਇੱਥੇ। ਫਿਰ ਇਹਦੇ ਵਿੱਚ ਮੈਂ ਚਾ ਕਾਲਾ ਨਮਕ ਪਾਇਆ ਸੀ ਅਤੇ ਕਾਲ ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਹਿਲਾਇਆ। ਜਿਹੜੇ ਭੱਲੇ ਸੀ ਮੈਂ ਉਹ ਪਾਣੀ ਦੇ ਵਿੱਚ ਸੋਕ ਕਰਕੇ ਰੱਖ ਦਿੱਤੇ ਸੀ ਪੰਦਰਾਂ ਵੀਹ ਮਿੰਟ, ਤਾਂ ਜੋ ਇਹ ਪਾਣੀ ਨੂੰ ਜਿੰਨਾ ਚੂਸਣਾ ਚਾਹਣ ਚਾ ਚੂਸ ਸਕਦੇ। ਸੋ ਉਸ ਤੋਂ ਬਾਅਦ ਭੱਲੇ ਮੈਂ ਇੱਕ ਬਰਤਨ ਦੇ ਵਿੱਚ ਪਾ ਕੇ ਉਹਦੇ ਉੱਤੇ ਜਿਹੜਾ ਦਹੀਂ, ਮਿੱਠਾ ਦਹੀਂ ਮੈਂ ਬਣਾਇਆ ਸੀ, ਉਹ ਮੈਂ ਚੰਗੀ ਦਾ ਮਿਕਸਰ ਉੱਤੇ ਪਾ ਦਿੱਤਾ ਅਤੇ ਉਹਦੇ ਪਿੱਛ ਉੱਤੇ ਮੈਂ ਸਾਰੀਆਂ ਸੌਸਾਂ, ਜਿੰਨੀਆਂ ਵੀ ਮਿਰਚ ਘਰ 'ਚ ਸੌਸਾਂ ਸੀ, ਸਾਰੀਆਂ ਪਾਤੀਆਂ। ਟਮਾਟੋ ਸੌਸ ਪਾਤੀ, ਬਾਰਬੀਕਿਊ ਸੌਸ ਪਾਤੀ ਅਤੇ ਜਿਹੜੀ ਆਪਾਂ ਸਮੋਸਿਆਂ ਨਾਲ ਮਿੱਠੀ ਚਟਨੀ ਖਾਂਦੇ ਹਾਂ ਉਹ ਵੀ ਪਾਤੀ, ਹਰੀ ਚਟਨੀ ਵੀ ਪਾਤੀ, ਉੱਤੇ ਜਿਹੜਾ ਦਹੀਂ ਦੇ ਵਿੱਚ ਮਸਾਲਾ ਪਾਉਂਦੇ ਉਹ ਵੀ ਪਾ ਦਿੱਤਾ। ਮਤਲਬ ਕੁੱਲ ਮਿਲਾ ਕੇ ਮੈਂ ਇਹਨੂੰ ਜਿੰਨਾ ਜੀ ਜਾਨ ਲਾ ਸਕਦੀ ਸੀ ਨਾ ਇਹਦੇ ਵਿੱਚ ਮੈਂ ਸਾਰੀਆਂ ਜੀ ਜਾਨ ਲਾ ਦਿੱਤੀਆਂ, ਕਿਉਂਕਿ ਮੈਨੂੰ ਇਹਦਾ ਟੇਸਟ ਵਧੀਆ ਚਾਹੀਦਾ ਸੀ। ਅਤੇ ਉਸ ਤੋਂ ਬਾਅਦ ਮੈਂ ਇੱਕ ਅਨਾਰ ਲੈ ਕੇ ਛਿੱਲ ਕੇ ਉਹ ਵੀ ਇਹਦੇ ਵਿੱਚ ਪਾ ਦਿੱਤਾ ਸੀਗਾ। ਅਤੇ।
ਆ ਲਓ, ਗ੍ਰੀਨ ਚਟਨੀ ਵੀ ਆ ਗਈ ਮੇਰੀ, ਅਨਾਰ ਵੀ ਆ ਗਿਆ ਮੇਰਾ। ਸੋ ਇਹ ਸਾਰੀਆਂ ਚੀਜ਼ਾਂ ਮੈਂ ਪਾ ਕੇ, ਬਚੇ ਹੋਏ ਦਹੀਂ ਨੂੰ ਉੱਪਰ ਦੀ ਪਾ ਕੇ ਤੇ ਇਹਨੂੰ ਮੈਂ ਫਰਿੱਜ 'ਚ ਰੱਖਤਾ ਸੀ ਸਰਵ ਕਰਨ ਤੋਂ ਪਹਿਲਾਂ, ਤਾਂ ਜੋ ਟੇਸਟ ਵਧੀਆ ਆਵੇ। ਬਾਕੀ ਤੁਸੀਂ
ਸੱਚੀ ਗੱਲ ਆ ਯਾਰ, ਆਹ ਗੱਲਾਂ ਗਲਤ ਆ ਯਾਰ। ਵੇਖੀ ਲੱਕੀ ਹੋਣੀ, ਵੇਖ ਲੈ ਲੈ ਦੱਸ। ਨਹੀਂ, ਐ ਨਹੀਂ ਚਾਹੀਦਾ ਲੱਕੀ। ਗੋਲੂ, ਤੂੰ ਇੱਥੇ ਖੜਾ।
ਵੀਰ ਜੀ, ਬਹੁਤ ਰਿਸਕ 'ਚ ਖੜ ਕੇ ਵੇਖ ਲਓ, ਕਰਨਾ ਪੈ ਰਿਹਾ ਕੰਮ।
ਹੈਂ?
ਹਾਂਜੀ, ਆਹ ਦੇਖ।
ਓ ਵਾਹ ਜੀ ਵਾਹ, ਠੇਕੇਦਾਰ ਸਾਹਿਬ ਆਪ ਤੇ ਹੀ ਥੱਲੇ ਪਹੁੰਚੇ ਹੋਏ ਆ। ਇਹੋ ਜਿਹੇ ਕੰਮ ਲੱਕੀ ਵਰਗੇ ਤੋਂ ਕਰਾਇਆ ਕਰੋ। ਹਾਂ, ਹੈ।
ਇਹ ਨਹੀਂ ਪਹੁੰਚਦਾ ਮਾਲਕ ਨਹੀਂ ਜੀ, ਇਹ ਜੋਗਾ ਨਹੀਂ ਡਰਦਾ, ਲੱਤਾਂ ਕੰਬਣ ਲੱਗ ਜਾਂਦੀਆਂ।
ਲੱਕੀ ਹੋਣੀ ਉਹ ਲੱਗੇ ਸਾਈਡ ਤੇ ਗਏ।
ਉਹ ਤਾਂ ਹਵਾ ਨਾਲ ਕੰਬੀ ਜਾਂਦੇ ਆ ਤੇ ਇੱਥੇ ਆ ਕੇ ਤਾਂ ਉਂਝ ਸਾਰਾ ਕੰਮ ਜਾਣਾ।
ਲੱਕੀ, ਪੈੜ ਤੇ ਕੰਮ ਕਰਿਆ ਕਰ ਓਏ ਤੂੰ, ਠੇਕੇਦਾਰ ਆਪਾਂ ਨੂੰ ਮਿਹਨਤ ਤੇ ਚਾਹੀਦਾ।
ਹਾਂ, ਸਹੀ ਗੱਲ ਹੈ, ਉਹੀ ਤਾਂ ਕਿਹਾ।
ਮਿਸਤਰੀ ਇੱਕ ਘੱਟ ਜੂ ਸਰ ਜਾਣਾ, ਠੇਕੇਦਾਰ ਬਿਨਾਂ ਨਹੀਂ ਸਰਨਾ।
ਸਹੀ ਗੱਲ ਹੈ।
ਠੇਕੇਦਾਰ ਜ਼ਰੂਰੀ ਚੀਜ਼ ਆ, ਲੁਤਾ ਰੱਖੋਗੇ।
ਆਹ ਦੇਖ ਲਓ ਜੀ, ਆਪ ਰਿਸਕ ਲੈਣ ਡਿਆ ਠੇਕੇਦਾਰ।
ਨਹੀਂ, ਠੀਕ ਆ। ਤੇ ਆ ਕਿੱਥੋਂ ਲੈ ਕੇ ਆਈ ਆ? ਹੈਂ? ਮਾਮੀ ਤੈਨੂੰ ਬੜੀਆਂ ਚੀਜ਼ਾਂ ਬਣਾ ਬਣਾ ਦਿੰਦੀ ਆ, ਸਾਨੂੰ ਤਾਂ ਨਹੀਂ ਬਣਾ ਕੇ ਖਵਾਏ ਕਦੇ। ਹਾਂ।
ਤੁਸੀਂ ਗਈ ਨਹੀਂ ਹੋਣੇ।
ਹੂੰ ਦੋਵੇ ਬਬਲੇ,
ਇੰਨੀ ਠੰਡ ਤੇ ਨੀਕਰ ਪਾਈ।
ਬਬਲ, ਲੱਤਾਂ ਦਾ ਕੋਈ ਇਲਾਜ ਕਰਾਈਏ ਵੀਰ, ਕੀਮ ਘੁੰਮ ਲੱਭੀਏ ਕੋਈ ਚੰਗਾ।
ਬਰੀਕ ਲੱਤਾਂ ਇਹ ਡਾਕਟਰ
ਬਬਲ, ਇਹਦਾ ਮਾਂਸ ਨਾ ਵੀ ਪਤਲੀਆਂ।
ਡਾਕਟਰ ਨੂੰ ਜਾ ਕੇ ਕਹਿੰਦਾ, ਡਾਕਟਰ ਸਾਹਿਬ, ਮੇਰੀਆਂ ਲੱਤਾਂ ਦੀ ਦਵਾਈ ਦੇ ਦਿਓ। ਕਹਿੰਦਾ, ਕੀ ਹੋਇਆ? ਕਹਿੰਦਾ, ਤੁਸੀਂ ਹੱਸੋਗੇ ਤੇ ਨਹੀਂ। ਕਹਿੰਦਾ, ਲੱਤਾਂ ਸੋਜ ਪਈ। ਕਹਿੰਦਾ, ਲੱਤਾਂ ਵਿਖਾ। ਜਦੋਂ ਐ ਕੀਤਾ ਤਾਂ ਡਾਕਟਰ ਹੱਸ ਪਿਆ। ਕਹਿੰਦਾ, ਤੁਹਾਨੂੰ ਕਿਹਾ ਸੀ ਨਾ ਹੱਸਿਓ ਨਾ। ਕਹਿੰਦਾ, ਇਹਨਾਂ ਤੇ
ਬਬਲ, ਬਾਹਲੀ ਸੋਜ ਆ ਗਈ ਆ ਲੱਤਾਂ ਦੇ, ਕਰੀਏ ਹੱਲ ਕੋਈ। ਪਤਲੀਆਂ ਬਾਲੀਆਂ ਇਹਨਾਂ ਨੂੰ ਲੱਤਾਂ ਤਾਂ ਇਹਨਾਂ ਦੀਆਂ ਵੀ ਬਹੁਤ ਗੱਭਰੂਆਂ ਦੀਆਂ ਪਤਲੀਆਂ, ਪਰ ਇਹ ਕੰਮ ਕਰਦੇ ਰਹਿੰਦੇ ਹਰ ਦਿਹਾੜੀ, ਐ ਤਗੜੇ ਆ।